ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਆਪਣਾ ਅਵਿਨਾਸ਼ ਸਿੰਘ ਖਾਲਸਾ। ਅੱਜ ਆਪਾਂ ਇੱਕ ਨਵੇਂ ਵਿਸ਼ੇ ਤੇ ਗੱਲ ਕਰਦੇ ਹਾਂ। ਅੱਜ ਦਾ ਜੋ ਟੌਪਿਕ ਹੈ, ਉਹ ਬੜਾ ਹੀ ਸੰਵੇਦਨਾਸ਼ੀਲ ਅਤੇ ਭਾਵਨਾ ਨਾਲ ਜੁੜਿਆ ਹੋਇਆ ਹੈ। ਕੁਝ ਦਿਨ ਪਹਿਲਾਂ ਸਾਡੇ ਵੱਡੇ ਭੈਣ ਜੀ ਚਲਾਣਾ ਕਰ ਗਏ ਸੀ ਅਤੇ ਮੈਂ ਉਹਨਾਂ ਦੀ ਡੈਥ 'ਤੇ ਆਪਣੇ WhatsApp status ਦੇ ਉੱਤੇ ਇੱਕ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਕਮੈਂਟ ਪਾਇਆ ਸੀ। ਸਟੇਟਸ ਦੇ ਰੂਪ ਵਿੱਚ ਉਹ ਕਮੈਂਟ ਲਗਭਗ 213 ਬੰਦਿਆਂ ਨੇ ਦੇਖਿਆ ਅਤੇ ਪੜ੍ਹਿਆ ਵੀ ਹੋਣਾ ਹੈ। ਪਰ ਦੁੱਖ ਦੀ ਗੱਲ ਹੈ ਕਿ ਜਵਾਬ ਵਿੱਚ ਸਿਰਫ 8 ਬੰਦਿਆਂ ਨੇ ਹੀ ਹੱਥ ਜੋੜੇ ਅਤੇ 3 ਬੰਦਿਆਂ ਨੇ ਹੀ ਲਿਖਤ ਵਿੱਚ ਦੁੱਖ ਸਾਂਝਾ ਕੀਤਾ। ਪਰ ਫੋਨ ਵਿੱਚ 500 ਨੰਬਰ ਹੋਣ ਦੇ ਬਾਅਦ ਵੀ ਕਿਸੇ ਨੇ ਫੋਨ 'ਤੇ 2 ਮਿੰਟ ਲਈ ਮੇਰੇ ਲਈ ਸਮਾਂ ਨਹੀਂ ਕੱਢਿਆ। ਮੇਰੇ ਲਈ ਇਹ ਇੱਕ ਦੁੱਖ ਦੀ ਘੜੀ ਸੀ ਅਤੇ ਮੈਨੂੰ ਉਮੀਦ ਸੀ ਕਿ ਉਹ ਜ਼ਰੂਰ ਹੀ ਮੇਰੇ ਨਾਲ 2 ਮਿੰਟ ਦਾ ਸਮਾਂ ਕੱਢਣਗੇ, ਲੇਕਿਨ ਉਹਨਾਂ ਨੇ ਇੰਨਾ ਵੀ ਨਹੀਂ ਟਾਈਮ ਕੱਢਿਆ ਕਿ 2 ਮਿੰਟ ਮੇਰੇ ਨਾਲ ਗੱਲ ਸਾਂਝੀ ਕਰ ਲੈਂਦੇ। ਅਸੀਂ ਐਵੇਂ ਹੀ ਆਪਣਾ ਫੋਨ ਦੇ ਉੱਤੇ ਟਾਈਮ ਖਰਾਬ ਕਰ ਰਹੇ ਹਾਂ। ਸੋਸ਼ਲ ਮੀਡੀਆ ਨੇ ਸਾਡੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ। ਪੰਜਾਬੀਓ, ਵੀਰੋ ਅਤੇ ਭੈਣੋ, ਹੁਣ ਵੀ ਅਸੀਂ ਸੰਭਲ ਜਾਈਏ ਅਤੇ ਆਪਣੇ ਬੱਚਿਆਂ ਨੂੰ ਫੋਨ ਦਾ ਗੁਲਾਮ ਨਾ ਬਣਨ ਦਈਏ, ਕਿਉਂਕਿ ਫੋਨ ਜ਼ਰੂਰੀ ਹੈ, ਲੇਕਿਨ ਇੰਨਾ ਵੀ ਜ਼ਰੂਰੀ ਨਾ ਬਣਾਈਏ ਕਿ ਸਾਡੇ ਰਿਸ਼ਤੇ ਹੀ ਟੁੱਟ ਜਾਣ, ਵਿਗੜ ਜਾਣ। ਹੋ ਸਕਦਾ ਹੈ ਕਿ ਤੁਹਾਡੇ ਦੋਸਤ ਰਿਸ਼ਤੇਦਾਰ ਜਿਨ੍ਹਾਂ ਦੇ ਨੰਬਰ ਤੁਹਾਡੇ ਫੋਨ ਵਿੱਚ ਹਨ, ਤੁਹਾਡੇ ਲਈ ਬਹੁਤ ਚੰਗੇ ਹੋਣ। ਤੁਸੀਂ ਖੁਸ਼ਕਿਸਮਤ ਹੋ ਕਿ ਤੁਹਾਡੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਹਨ, ਪਰ ਮੇਰੇ ਕੋਲ ਸ਼ਾਇਦ ਹੀ ਅਜਿਹੇ ਦੋਸਤ, ਮਿੱਤਰ, ਰਿਸ਼ਤੇਦਾਰ ਸੀ ਜਿਨ੍ਹਾਂ ਨੇ ਮੇਰੇ ਲਈ 2 ਮਿੰਟ ਦਾ ਵੀ ਸਮਾਂ ਨਹੀਂ ਕੱਢਿਆ। ਮਜਬੂਰੀ 'ਚ ਮੈਂ ਲਗਭਗ 400 ਨੰਬਰ ਡਿਲੀਟ ਕਰਤੇ। ਅਜਿਹੇ ਦੋਸਤ ਮਿੱਤਰ ਕਿਸ ਕੰਮ ਦੇ?
ਜੋ ਦੁੱਖ ਵਿੱਚ ਵੀ ਸਾਡੇ ਨਾਲ ਨਹੀਂ ਖੜ੍ਹਦੇ। ਮੈਨੂੰ ਦਇਆ ਆਉਂਦੀ ਹੈ ਅਜਿਹੇ ਲੋਕਾਂ 'ਤੇ ਜਿਨ੍ਹਾਂ ਦੇ ਹਿਰਦਿਆਂ ਵਿੱਚ ਦਇਆ ਦੀ ਭਾਵਨਾ ਖਤਮ ਹੁੰਦੀ ਜਾ ਰਹੀ ਹੈ, ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ। ਅਸੀਂ ਫੋਨ ਦਾ ਇੰਨਾ ਗੁਲਾਮ ਨਾ ਬਣੀਏ ਕਿ ਆਪਣੇ ਰਿਸ਼ਤਿਆਂ ਨੂੰ ਵੀ ਗੁਆ ਲਈਏ। ਦਵਾਈ ਹਮੇਸ਼ਾ ਕੌੜੀ ਹੁੰਦੀ ਹੈ, ਇਸ ਲਈ ਮਜਬੂਰੀ 'ਚ ਮੈਨੂੰ ਇਹ ਵੀਡੀਓ ਅੱਜ ਬਣਾਉਣੀ ਹੀ ਪਈ। ਹਾਲਾਂਕਿ ਕਿਸੇ ਦੇ ਫੋਨ 'ਤੇ ਸਾਡੀ ਭੈਣ ਨੇ ਵਾਪਸ ਤਾਂ ਨਹੀਂ ਆਉਣਾ ਸੀ, ਪਰ ਉਸਦੇ ਦੋ ਮਿੱਠੇ ਬੋਲ ਮੇਰੇ ਦਿਲ ਨੂੰ ਸ਼ਾਇਦ ਸਕੂਨ ਜ਼ਰੂਰ ਦੇ ਜਾਂਦੇ। ਚਲੋ, ਜੋ ਵਾਹਿਗੁਰੂ ਕਰਦਾ ਹੈ ਚੰਗਾ ਹੀ ਕਰਦਾ ਹੈ ਕਿ ਉਹਨਾਂ ਦੇ ਨੰਬਰ ਮੇਰੇ ਫੋਨ 'ਚੋਂ ਗਾਇਬ ਹੋ ਜਾਣੇ ਹੀ ਸ਼ਾਇਦ ਚੰਗਾ ਸੀ, ਇਸ ਲਈ ਮੈਂ ਉਹਨਾਂ ਨੂੰ ਡਿਲੀਟ ਕਰ ਦਿੱਤਾ। ਹੋ ਸਕਦਾ ਉਹ ਨੰਬਰ ਮੇਰੇ ਲਈ ਅੱਗੇ ਆਉਣ ਵਾਲੇ ਸਮੇਂ ਵਿੱਚ ਵੱਡਾ ਲਾਭ ਦੇ ਦਿੰਦੇ, ਪਰ ਅੱਜ ਮੈਂ ਉਹਨਾਂ ਨੂੰ ਆਪਣੇ ਫੋਨ 'ਚੋਂ ਡਿਲੀਟ ਕਰ ਦਿੱਤਾ ਸਦਾ ਲਈ। ਦੋਸਤੋ, ਅਸੀਂ ਇੰਨਾ ਵੀ ਨਾ ਉਲਝ ਜਾਈਏ ਕਿ ਸਾਡੇ ਰਿਸ਼ਤੇ ਟੁੱਟ ਜਾਣ। ਆਪਣੇ ਆਪਣੇ ਹੁੰਦੇ ਹੈ, ਬੇਗਾਨੇ ਬੇਗਾਨੇ ਹੁੰਦੇ ਹੈ। ਫੇਸਬੁੱਕ, ਇੰਸਟਾਗ੍ਰਾਮ ਜਾਂ ਹੋਰ ਸੋਸ਼ਲ ਮੀਡੀਆ 'ਤੇ ਸਾਡੇ ਹਜ਼ਾਰਾਂ ਦੀ ਗਿਣਤੀ ਵਿੱਚ ਫਰੈਂਡ ਬਣ ਜਾਂਦੇ ਹੈ, ਲੇਕਿਨ ਉਹ ਦੂਰ ਬੈਠੇ ਹੀ ਸਾਡਾ ਸਮਾਂ ਖਰਾਬ ਕਰ ਰਹੇ ਹੁੰਦੇ ਹੈ। ਤਾਂ ਜੇਕਰ ਸਾਡੇ ਕੋਲ ਸਮਾਂ ਹੈ ਤਾਂ ਅਸੀਂ ਆਪਣੇ ਬੱਚਿਆਂ ਨੂੰ ਸਮਾਂ ਦਈਏ, ਉਹਨਾਂ ਵਿੱਚ ਚੰਗੇ ਸੰਸਕਾਰ ਪੈਦਾ ਕਰੀਏ, ਕਿਉਂਕਿ ਬੱਚੇ ਸਾਡਾ ਆਉਣ ਵਾਲਾ ਭਵਿੱਖ ਹਨ। ਉਹਨਾਂ ਦਾ ਬਚਪਨ ਅਸੀਂ ਫੋਨ ਦੇ ਕੇ ਨਾ ਖੋਹੀਏ। ਉਹਨਾਂ ਦਾ ਬਚਪਨ ਸਾਡੇ ਤੋਂ ਪਿਆਰ ਦੁਲਾਰ ਮੰਗਦਾ ਹੈ। ਇਸ ਲਈ ਅਸੀਂ ਇਸ ਵੀਡੀਓ ਰਾਹੀਂ ਆਪ ਜੀ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਵੇਲੇ ਕੁਵੇਲੇ ਆਪਣੇ ਜਿਨ੍ਹਾਂ ਨੂੰ ਤੁਸੀਂ ਆਪਣੇ ਸਮਝਦੇ ਹੋ, ਉਹਨਾਂ ਨਾਲ ਦੋ ਮਿੱਠੇ ਬੋਲ ਜ਼ਰੂਰ ਬੋਲ ਲਿਆ ਕਰੋ। ਇਹੀ ਅੱਜ ਦਾ ਸਾਡਾ ਸੁਨੇਹਾ ਹੈ। ਹੋ ਸਕਦਾ ਹੈ ਸਾਡੀਆਂ ਗੱਲਾਂ ਕਿਸੇ ਵੀਰ ਭੈਣ ਨੂੰ ਚੁੱਭ ਗਈਆਂ ਹੋਣ, ਕੌੜੀਆਂ ਲੱਗੀਆਂ ਹੋਣ, ਪਰ ਕਹਿਣੀਆਂ ਜ਼ਰੂਰੀ ਸਨ ਕਿ ਹੋ ਸਕਦਾ ਇਹਨਾਂ ਗੱਲਾਂ ਨਾਲ ਹੋਰ ਲੱਖਾਂ ਲੋਕਾਂ ਦਾ, ਲੱਖਾਂ ਪੰਜਾਬੀਆਂ ਦਾ ਆਉਣ ਵਾਲੇ ਸਮੇਂ ਵਿੱਚ ਭਲਾ ਹੋ ਜਾਵੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਲਈ, ਆਪਣੇ ਦੋਸਤਾਂ ਲਈ ਸ਼ੇਅਰ ਜ਼ਰੂਰ ਕਰਿਓ ਹਰ ਗਰੁੱਪ ਵਿੱਚ। ਮੈਨੂੰ ਉਮੀਦ ਹੈ ਆਪ ਜੀ ਦਾ ਪਿਆਰ ਇਸੇ ਤਰ੍ਹਾਂ ਮਿਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।